Time Window ਬਹੁਤ ਜ਼ਰੂਰੀ ਚੀਜ਼ ਹੈ ਇਹ, ਕਿਉਂਕਿ ਦੇਖੋ ਇਹਦੇ ਨਾਲ ਦੋ ਫਾਇਦੇ ਹੁੰਦੇ ਆ। ਪਹਿਲਾ ਫਾਇਦਾ ਤਾਂ ਇਹ ਕਿ ਤੁਹਾਨੂੰ ਪੂਰਾ ਦਿਨ ਮਾਰਕੀਟ ਵੇਖਣ ਦੀ ਲੋੜ ਨਹੀਂ ਗੀ, ਤੇ ਦੂਜਾ ਫਾਇਦਾ ਇਹ ਹੁੰਦਾ ਇਹਦੇ ਨਾਲ ਕਿ ਜਿਹੜੀ ਤੁਸੀਂ ਟਰੇਡ ਕਰੋਗੇ ਉਹਦੇ ਵਿੱਚ ਪ੍ਰੋਫਿਟ ਹੋਣ ਦੇ ਜਿਹੜੇ ਤੁਹਾਡੇ ਚਾਂਸ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋਣਗੇ ਚਾਂਸ ਪ੍ਰੋਫਿਟ ਹੋਣ ਦੇ, ਸਕਸੈਸਫੁਲ ਟਰੇਡ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋਣਗੇ। ਕਿਉਂਕਿ ਜਿਹੜੀ ਦੇਖੋ ਤੁਸੀਂ Time Window ਬਣਾਈ ਆ, ਉਹ ਕਿਵੇਂ ਬਣਾਈ ਆ, ਕੀ ਦੇਖ ਕੇ ਬਣਾਈ ਆ? ਤੁਸੀਂ ਬ੍ਰਹਮ ਅਸਤਰ ਇਸਤੇਮਾਲ ਕੀਤਾ ਹੈ, ਤੇ ਬ੍ਰਹਮ ਅਸਤਰ ਕੀ ਆ? ਸੰਸਾਰ ਦੀ ਸਭ ਤੋਂ ਸੋਹਣੀ ਚੀਜ਼ Trading ਦੇ ਵਿੱਚ ਬੈਕ ਟੈਸਟ, ਅਸਲੀ ਬੌਸ ਜਿਹਨੂੰ ਪੁੱਛਣਾ ਚਾਹੀਦਾ ਹੈ ਕਿ ਮਾਰਕੀਟ ਦੇ ਵਿੱਚ ਕੀ ਹੋਣਾ ਆ। ਜਿਹੜੀ ਦੇਖੋ ਆਪਣੀ ਸਟ੍ਰੈਟਜੀ ਆ, ਕਿਹੜੇ ਦਿਨ ਸਭ ਤੋਂ ਵਧੀਆ ਕੰਮ ਕਰਦੀ ਹੈ, ਕਿਹੜੇ ਟਾਈਮ ਸਭ ਤੋਂ ਵਧੀਆ ਕੰਮ ਕਰਦੀ ਹੈ, ਕਿਹੜੇ ਦਿਨ ਵੱਡੇ ਪ੍ਰੋਫਿਟ ਦਿੰਦੀ ਹੈ, ਕਿਹੜੇ ਦਿਨ ਛੋਟੇ ਪ੍ਰੋਫਿਟ ਹੁੰਦੇ ਆ, ਕਦੋਂ ਦੇਖੋ ਪ੍ਰੀਮੀਅਮ ਡੀਕੇ ਹੁੰਦਾ ਆ ਆਪਣੀ ਸਟ੍ਰੈਟਜੀ ਦੇ ਨਾਲ, ਤੇ ਕਿਹੜੇ ਟਾਈਮ ਤੇ ਆਪਣੀ ਸਟ੍ਰੈਟਜੀ ਜ਼ਿਆਦਾ ਬਣਦੀ ਆ। ਸੋ ਇਹ ਸਾਰੇ ਸਵਾਲ ਤੇ ਇਹਨੇ ਸਾਰੇ ਸਵਾਲਾਂ ਦੇ ਜਵਾਬ ਦੇ ਨਾਲ ਇੱਕੋ ਬੌਸ ਆ, ਬੈਕ ਟੈਸਟ। ਹੁਣ ਜਿਹੜੇ ਦੇਖੋ ਬੈਕ ਟੈਸਟ ਕਰਦੇ ਆ ਟਰੇਡਰ ਉਹੀ ਆ, ਤੇ ਜਿਹੜੇ ਬੈਕ ਟੈਸਟ ਨਹੀਂ ਕਰਦੇ, ਜਿਵੇਂ ਦੇਖੋ ਮੈਂ ਵੀਡੀਓ ਪਾਉਣ ਡਿਆ, ਕੋਈ ਹੋਰ ਵੀਡੀਓ ਪਾਉਣ ਡਿਆ, ਮੇਰੀ ਵੀਡੀਓ ਦੇਖੋ ਜਾਂ ਫਿਰ ਉਸ ਦੀ ਵੀਡੀਓ ਦੇਖੋ, ਜਿਹੜੇ ਵੀਡੀਓ ਦੇਖ ਕੇ ਵਿਸ਼ਵਾਸ ਕਰਦੇ ਆ ਉਹ ਟਰੇਡਰ ਨਹੀਂ ਗੇ। ਜਿਹੜੇ ਬੈਕ ਟੈਸਟ ਕਰਦੇ ਆ ਉਹ ਟਰੇਡਰ ਆ। ਸੋ ਬੈਕ ਟੈਸਟਿੰਗ ਬਾਰੇ ਦੇਖੋ ਇੱਕ ਸਪੈਸੀਫਿਕ ਵੀਡੀਓ ਆਪਾਂ ਪਾਈ ਆ ਪਿੱਛੇ ਜੇ, ਜਿਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਦੱਸਿਆ ਕਿ ਬੈਕ ਟੈਸਟ ਕਰਨ ਦੇ ਕਿਹੜੇ ਕਿਹੜੇ ਫਾਇਦੇ ਹੁੰਦੇ ਆ ਆਪਾਂ ਨੂੰ, ਤੇ ਬੈਕ ਟੈਸਟ ਹਰ ਇਨਸਾਨ ਨੂੰ ਕਰਨਾ ਚਾਹੀਦਾ। ਇਹਦੇ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਹੁਣ ਦੇਖੋ ਕੋਈ ਚੀਜ਼ ਮੈਂ ਦੱਸੀ ਕੰਮ ਕਰਦੀ ਜਾਂ ਫਿਰ ਨਹੀਂ ਕਰਦੀ, ਹੁਣ ਤੁਹਾਡੇ ਕੋਲ ਕੀ ਪ੍ਰਮਾਣ ਹੈ? ਤੁਹਾਡੇ ਕੋਲ ਪ੍ਰਮਾਣ ਹੈ, ਤੁਹਾਡੇ ਕੋਲ ਬ੍ਰਹਮ ਅਸਤਰ ਆ, ਬੈਕ ਟੈਸਟ ਇਸਤੇਮਾਲ ਕਰੋ, ਪਤਾ ਲੱਗ ਜੂਗਾ ਤੁਹਾਨੂੰ ਕੰਮ ਕਰਦੀ ਜਾਂ ਨਹੀਂ ਕਰਦੀ, ਤੇ ਜੇ ਕਰਦੀ ਹੈ ਤੇ ਕਿਵੇਂ ਕੰਮ ਕਰਦੀ ਹੈ, ਕਿੰਨੀ ਉਹਦੀ ਐਕੂਰੇਸੀ ਹੈ, ਕਿਹੜੇ ਟਾਈਮ ਤੇ ਕੰਮ ਕਰਦੀ, ਸਾਰੇ ਸਵਾਲਾਂ ਦੇ ਜਵਾਬ ਦਊਗਾ ਇਹ ਬੈਕ ਟੈਸਟ। ਸੋ ਜਦੋਂ ਦੇਖੋ ਮੈਂ ਆਪਣੀ Time Window ਬਣਾਈ, ਕਿਵੇਂ ਬਣਾਈ? ਬੈਕ ਟੈਸਟ ਨਾਲ। ਹੁਣ ਦੇਖੋ ਮੇਰੀ ਸਟ੍ਰੈਟਜੀ ਕੀ ਆ। ਸਭ ਤੋਂ ਪਹਿਲੀ ਚੀਜ਼ ਬੈਕ ਟੈਸਟ ਕਰਨ ਤੋਂ ਪਹਿਲਾਂ ਆਪਣੀ ਸਟ੍ਰੈਟਜੀ ਨੂੰ ਡਿਫਾਈਨ ਕਰਨਾ ਕਿ ਮੇਰੀ ਸਟ੍ਰੈਟਜੀ ਕੀ ਆ। ਹੁਣ ਦੇਖੋ ਮੈਂ ਪੰਜ ਮਿੰਟ ਟਾਈਮ ਫਰੇਮ ਤੇ ਦੋ ਚਾਰਟ ਪੈਟਰਨ ਇਸਤੇਮਾਲ ਕਰਦਾ ਹਾਂ, ਡਬਲਿਊ ਪੈਟਰਨ ਤੇ ਐਮ ਪੈਟਰਨ, ਠੀਕ ਹੈ। ਤੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਮੈਂ hammer, shooting star, inverted hammer, hanging man, doji ਤੇ ਇਦਾਂ ਦੇ ਹੋਰ ਵੀ ਬੁਲਿਸ਼ ਤੇ ਬੈਰਿਸ਼ ਕੈਂਡਲਸਟਿਕ ਪੈਟਰਨ ਹੈਗੇ ਆ, ਜਿਨ੍ਹਾਂ ਨੂੰ ਮੈਂ ਪੰਦਰਾਂ ਮਿੰਟ ਟਾਈਮ ਫਰੇਮ ਤੇ ਇਸਤੇਮਾਲ ਕਰਦਾ, ਜਿਨ੍ਹਾਂ ਬਾਰੇ ਆਲਰੇਡੀ ਸਾਰੀਆਂ ਵੀਡੀਓਜ਼ ਆਪਾਂ ਪਾ ਚੁੱਕੇ ਹਾਂ, ਠੀਕ ਹੈ। ਸੋ ਇਹ ਮੇਰੀ ਦੇਖੋ ਸਟ੍ਰੈਟਜੀ ਦਾ ਹਿੱਸਾ ਹੈ। ਇਹ ਦੇਖੋ ਜਿਹੜੇ ਕੈਂਡਲਸਟਿਕ ਪੈਟਰਨ ਦੇ ਦੋ ਚਾਰਟ ਪੈਟਰਨ, ਇਹ ਮੇਰੀ ਸਟ੍ਰੈਟਜੀ ਦਾ ਹਿੱਸਾ ਹੈ, ਠੀਕ ਹੈ। ਹੁਣ ਸਟ੍ਰੈਟਜੀ ਕੀ ਆ? ਦੇਖੋ ਸਪੋਰਟ ਦੇ ਉੱਤੇ ਜੇ ਦੇਖੋ ਕੋਈ ਬੁਲਿਸ਼ ਕੈਂਡਲਸਟਿਕ ਪੈਟਰਨ ਬਣਦਾ ਹੈ ਪੰਦਰਾਂ ਮਿੰਟ ਟਾਈਮ ਫਰੇਮ ਤੇ, ਜਾਂ ਫਿਰ ਡਬਲਿਊ ਪੈਟਰਨ ਬਣਦਾ ਹੈ, ਤੇ ਜੇ ਅਪ ਟ੍ਰੈਂਡ ਆ ਤੇ ਫਿਰ ਮੈਂ ਉੱਤੇ ਵਾਸਤੇ ਟ੍ਰੇਡ ਕਰੂੰਗਾ। ਤੇ ਜੇ ਦੇਖੋ ਡਾਊਨ ਟ੍ਰੈਂਡ ਆ, ਰੈਜ਼ਿਸਟੈਂਸ ਦੇ ਕੋਲ ਕੋਈ ਐਮ ਪੈਟਰਨ ਬਣਦਾ ਆ ਜਾਂ ਫਿਰ ਕੋਈ ਬੈਰਿਸ਼ ਕੈਂਡਲਸਟਿਕ ਪੈਟਰਨ ਬਣਦਾ ਹੈ ਪੰਦਰਾਂ ਮਿੰਟ ਦਾ, ਫਿਰ ਮੈਂ ਥੱਲੇ ਵਾਸਤੇ ਟ੍ਰੇਡ ਕਰੂੰਗਾ। ਇਹ ਮੇਰੀ ਸਿੰਪਲ ਜੀ ਸਟ੍ਰੈਟਜੀ ਆ। ਸਪੋਰਟ ਤੋਂ ਉੱਤੇ ਵਾਸਤੇ ਕਰੂੰਗਾ, ਰੈਜ਼ਿਸਟੈਂਸ ਤੋਂ ਥੱਲੇ ਵਾਸਤੇ ਕਰੂੰਗਾ।
ਪਰ ਇਹ ਹੈ ਕਿ ਸਪੋਰਟ ਦੇ ਉੱਤੇ ਮੈਂ ਦੇਖੂੰਗਾ ਆਪਣਾ ਚਾਰਟ ਪੈਟਰਨ, ਡਬਲਿਊ ਪੈਟਰਨ ਜਾਂ ਫਿਰ ਕੈਂਡਲਸਟਿਕ ਪੈਟਰਨ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਬੁਲਿਸ਼, ਠੀਕ ਹੈ। ਤੇ ਰੈਜ਼ਿਸਟੈਂਸ ਦੇ ਕੋਲ ਕੰਡੀਸ਼ਨ ਕੀ ਹੈ ਮੇਰੀ? ਜਾਂ ਐਮ ਪੈਟਰਨ ਦੇਖੂੰਗਾ ਪੰਜ ਮਿੰਟ ਦਾ ਤੇ ਜਾਂ ਦੇਖੋ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਬੈਰਿਸ਼ ਕੈਂਡਲਸਟਿਕ ਪੈਟਰਨ ਦੇਖੂੰਗਾ। ਸੋ ਇਹ ਮੇਰੀ ਸਿੰਪਲ ਜਿਹੀ ਸਟ੍ਰੈਟਜੀ ਆ। ਹੁਣ ਇਹਦਾ ਮੈਂ ਕੀ ਕੀਤਾ? ਬੈਕ ਟੈਸਟ ਕੀਤਾ, ਪਿਛਲੇ ਇੱਕ ਸਾਲ ਦਾ ਬੈਕ ਟੈਸਟ ਕੀਤਾ। ਸੋ ਬੈਕ ਟੈਸਟ ਤੋਂ ਮੈਨੂੰ ਪਤਾ ਲੱਗਾ ਕਿ ਕਿਹੜੇ ਟਾਈਮ ਤੇ ਇਹ ਜ਼ਿਆਦਾ ਬਣਦੀ ਹੈ, ਕਿਹੜੇ ਟਾਈਮ ਤੇ ਜਦੋਂ ਇਹ ਸਟ੍ਰੈਟਜੀ ਬਣਦੀ ਹੈ ਤੇ ਇਹਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੁੰਦੇ ਆ ਤੇ ਵੱਡੇ ਵੱਡੇ ਪ੍ਰੋਫਿਟ ਹੁੰਦੇ ਆ, ਕਿਹੜੇ ਟਾਈਮ ਤੇ ਇਹਦੇ ਵਿੱਚ ਸਕਸੈਸ ਰੇਟ ਜ਼ਿਆਦਾ ਹੈ। ਸੋ ਮੈਨੂੰ ਪਤਾ ਲੱਗਾ ਕਿ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਬਾਰਾਂ ਵਜੇ ਤੱਕ, ਇਹ ਜਿਹੜਾ ਦੇਖੋ ਦੋ ਘੰਟੇ ਤੇ ਪੰਤਾਲੀ ਮਿੰਟ ਦਾ ਸਮਾਂ ਹੈ, ਇਹਦੇ ਵਿੱਚ ਮੇਰੀ ਜਿਹੜੀ ਸਟ੍ਰੈਟਜੀ ਆ ਉਹ ਜ਼ਿਆਦਾ ਬਣਦੀ ਆ। ਸੋ ਇਸ ਕਰਕੇ ਹੁਣ ਮੈਂ ਕੀ ਕਰਦਾ ਹਾਂ, ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਬਾਰਾਂ ਵਜੇ ਤੱਕ ਸਿਰਫ ਇਹ ਦੋ ਘੰਟੇ ਤੇ ਪੰਤਾਲੀ ਮਿੰਟ, ਇਸ ਟਾਈਮ ਤੱਕ ਮੈਂ ਮਾਰਕੀਟ ਦੇਖਦਾ ਹਾਂ। ਸੋ ਇਸ ਟਾਈਮ ਤੱਕ ਦੇਖੋ ਜੇ ਮੇਰੀ ਸਟ੍ਰੈਟਜੀ ਬਣ ਜਾਂਦੀ ਹੈ ਫਿਰ ਮੈਂ ਟ੍ਰੇਡ ਕਰ ਲੈਂਦਾ, ਜੇ ਨਹੀਂ ਬਣਦੀ ਫਿਰ ਮੈਂ ਨਹੀਂ ਕਰਦਾ, ਸਿੰਪਲ। ਹੁਣ ਇਹ ਦੇਖੋ, ਇਹ ਪਤਾ ਮੈਨੂੰ ਕਿਵੇਂ ਲੱਗਾ? ਬੈਕ ਟੈਸਟ ਕਰਨ ਤੋਂ ਬਾਅਦ। ਬੈਕ ਟੈਸਟ ਮੈਂ ਤੁਹਾਨੂੰ ਜਿਵੇਂ ਕਿਹਾ ਨਾ, ਤੁਹਾਡੇ ਹਰ ਸਵਾਲ ਦਾ ਜਵਾਬ ਤੁਹਾਨੂੰ ਦਊਗਾ, ਤੁਹਾਡਾ ਵਿਸ਼ਵਾਸ ਬਿਲਡ ਹੋਊਗਾ ਬੈਕ ਟੈਸਟ ਦੇ ਨਾਲ ਤੁਹਾਡੀ ਆਪਣੀ ਸਟ੍ਰੈਟਜੀ ਦੇ ਉੱਤੇ। ਹਰ ਛੋਟੇ ਤੋਂ ਛੋਟਾ ਡੇਟਾ ਤੁਹਾਨੂੰ ਮਿਲੂਗਾ ਉਹਦੇ ਬਾਰੇ। ਸੋ ਇਹ ਡੇਟਾ ਮਿਲਿਆ ਮੈਨੂੰ ਮਿਲਿਆ ਬੈਕ ਟੈਸਟ ਤੋਂ। ਸੋ ਇਸੇ ਤਰ੍ਹਾਂ ਦੇਖੋ ਤੁਹਾਡੀ ਜਿਹੜੀ ਸਟ੍ਰੈਟਜੀ ਹੈ, ਸਭ ਤੋਂ ਪਹਿਲਾਂ ਆਪਣੀ ਸਟ੍ਰੈਟਜੀ ਨੂੰ ਡਿਫਾਈਨ ਕਰ ਲਓ ਕਿ ਤੁਹਾਡੀ ਸਟ੍ਰੈਟਜੀ ਕੀ ਆ, ਠੀਕ ਹੈ। ਸੋ ਉਹਨੂੰ ਡਿਫਾਈਨ ਕਰਨ ਤੋਂ ਬਾਅਦ ਆ ਉਹਦਾ ਬੈਕ ਟੈਸਟ ਕਰੋ, ਪਿਛਲੇ ਇੱਕ ਸਾਲ ਦਾ ਬੈਕ ਟੈਸਟ ਕਰ ਲਓ, ਪਿਛਲੇ ਇੱਕ ਸਾਲ ਦਾ। ਤੇ ਪਿਛਲੇ ਇੱਕ ਸਾਲ ਦੇ ਵਿੱਚ ਦੇਖੋ ਤੁਸੀਂ ਕਿ ਤੁਹਾਡੀ ਜਿਹੜੀ ਸਟ੍ਰੈਟਜੀ ਆ, ਕਿ ਜਿਹੜੀ ਤੁਹਾਡੀ ਸਟ੍ਰੈਟਜੀ ਆ ਕਿਹੜੇ ਟਾਈਮ ਤੇ ਕਿਹੜੇ ਟਾਈਮ ਤੇ ਜ਼ਿਆਦਾ ਬਣਦੀ ਆ, ਕਿਹੜਾ ਮਤਲਬ ਕਿ ਉਹ ਟਾਈਮ ਆ, ਕਿਹੜੇ ਉਹ ਘੰਟੇ ਆ ਜਿਨ੍ਹਾਂ ਦੇ ਵਿੱਚ ਉਹ ਜ਼ਿਆਦਾ ਬਣਦੀ ਆ। ਜਿਹੜਾ ਦੇਖੋ ਸਵੇਰ ਦਾ ਸਮਾਂ ਆ, ਪਹਿਲਾ ਟਾਈਮ ਨੌ ਪੰਦਰਾਂ ਤੋਂ ਬਾਰਾਂ ਤੱਕ ਜਾਂ ਫਿਰ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਕਿਹੜੇ ਟਾਈਮ ਦੇ ਵਿੱਚ ਜ਼ਿਆਦਾ ਬਣਦੀ ਆ ਇਹ ਦੇਖੋ। ਜੇ ਤੁਸੀਂ ਇੱਕ ਸਾਲ ਦਾ ਬੈਕ ਟੈਸਟ ਕਰ ਲਿਆ ਤੇ ਹਰ ਟ੍ਰੇਡ ਦਾ ਬੈਕ ਟੈਸਟ ਕਰਨ ਤੋਂ ਬਾਅਦ ਆ ਉਹਦੇ ਪਿੱਛੇ ਟਾਈਮ ਲਿਖੀ ਗਏ, ਤੇ ਉਹ ਲਿਖਣ ਤੋਂ ਬਾਅਦ ਆ ਤੁਸੀਂ ਜਦੋਂ ਮਤਲਬ ਕਿ ਉਹ ਸਾਰਾ ਐਨਾਲਾਈਜ਼ ਕਰੋਗੇ, ਉਹਦੇ ਵਿੱਚ ਦੇਖੋਗੇ ਕਿ ਜ਼ਿਆਦਾ ਵਾਰ ਕਿਹੜੇ ਟਾਈਮ ਦੇ ਵਿੱਚ, ਕਿਹੜੇ ਜ਼ੋਨ ਦੇ ਵਿੱਚ ਤੁਹਾਡੀ ਸਟ੍ਰੈਟਜੀ ਬਣ ਰਹੀ ਆ, ਨੌ ਪੰਦਰਾਂ ਤੋਂ ਬਾਰਾਂ ਵਜੇ ਤੱਕ ਜਾਂ ਫਿਰ ਇੱਕ ਤੋਂ ਤਿੰਨ ਵਜੇ ਤੱਕ। ਸੋ ਜਿਹੜੇ ਟਾਈਮ ਫਰੇਮ ਦੇ ਵਿੱਚ, ਜਿਹੜੇ ਟਾਈਮ ਦੇ ਵਿੱਚ, ਜਿਹੜੇ ਘੰਟੇ ਤੁਹਾਡੀ ਸਟ੍ਰੈਟਜੀ ਬਣ ਰਹੀ ਆ, ਉਹ ਜਿਹੜਾ ਟਾਈਮ ਹੈ ਨਾ ਉਹ ਤੁਹਾਡਾ ਬਣ ਜੂਗਾ Time Window. ਫਿਰ ਤੁਸੀਂ ਕੇਵਲ ਉਸੇ ਟਾਈਮ ਦੇ ਵਿੱਚ ਮਾਰਕੀਟ ਨੂੰ ਦੇਖਣਾ, ਉਸੇ ਟਾਈਮ ਦੇ ਵਿੱਚ, ਸਾਰਾ ਦਿਨ ਦੇਖਣ ਦੀ ਲੋੜ ਨਹੀਂ ਗੀ। ਭਾਵੇਂ ਦੇਖੋ ਤੁਹਾਡਾ ਇੱਕ ਤੋਂ ਤਿੰਨ ਹੋਏ ਤੇ ਭਾਵੇਂ ਦੇਖੋ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਬਾਰਾਂ ਵਜੇ ਤੱਕ ਹੋਏ ਤੇ ਭਾਵੇਂ ਦੇਖੋ ਨੌ ਪੰਦਰਾਂ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੋਏ। ਸੋ ਕੋਈ ਵੀ ਦੇਖੋ ਟਾਈਮ ਹੋ ਸਕਦਾ ਹੈ, ਕੋਈ ਵੀ ਟਾਈਮ ਹੋ ਸਕਦਾ ਹੈ, ਪਰ ਉਹ ਟਾਈਮ ਤੁਹਾਨੂੰ ਦੇਖੋ ਉਦੋਂ ਪਤਾ ਲੱਗੂਗਾ ਜਦੋਂ ਦੇਖੋ ਸਭ ਤੋਂ ਪਹਿਲਾਂ ਤੁਸੀਂ ਆਪਣੀ ਸਟ੍ਰੈਟਜੀ ਡਿਫਾਈਨ ਕਰੋਗੇ ਕਿ ਤੁਹਾਡੀ ਸਟ੍ਰੈਟਜੀ ਕੀ ਹੈ, ਤੇ ਫਿਰ ਉਸ ਤੋਂ ਬਾਅਦ ਤੁਸੀਂ ਬੈਕ ਟੈਸਟ ਕਰੋਗੇ ਪਿਛਲੇ ਇੱਕ ਸਾਲ ਦਾ। ਸੋ ਇਹ ਜਿਹੜੀ ਚੀਜ਼ ਹੈ ਕਰਨੀ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ।
ਇੱਕ ਟਰੇਡਰ ਵਾਸਤੇ। ਸੋ ਉਮੀਦ ਹੈ ਕਿ ਤੁਹਾਨੂੰ Time Window ਬਾਰੇ ਚੰਗੀ ਤਰ੍ਹਾਂ ਪਤਾ ਲੱਗ ਗਿਆ। ਸੋ ਜੇ ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਕੋਈ ਸਵਾਲ ਰਹਿ ਗਿਆ ਹੋਏ ਮਨ ਦੇ ਵਿੱਚ, ਸੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸਵਾਲ ਪੁੱਛ ਸਕਦੇ ਜੋ। ਸੋ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।